ਸਾਰਾ ਕੁਝ ਹੀ ਲੈ ਗਏ। ਅੱਜ ਆਪਾਂ ਸਾਰੇ ਦੁਕਾਨਦਾਰਾਂ ਨੇ ਏਕਾ ਕਰਕੇ ਇੱਥੇ ਧਰਨਾ ਲਾਇਆ ਅਤੇ ਧਰਨੇ ਦੇ ਵਿੱਚ ਸਾਡੇ ਪੁਲਿਸ ਮੁਲਾਜ਼ਮ ਜੀ ਵੀ ਪਹੁੰਚੇ ਹੋਏ ਨੇ। ਡੀਐਸਪੀ ਫਾਜ਼ਿਲਕਾ ਨੇ ਐਸਐਚਓ ਖੂਈਖੇੜਾ ਨੂੰ ਇੱਥੇ ਵਿਸ਼ੇਸ਼ ਕਰਕੇ ਭੇਜਿਆ ਆਪਣੇ ਦੁੱਖ ਤਕਲੀਫਾਂ ਸੁਣਨ ਵਾਸਤੇ। ਉਹ ਇੱਥੇ ਪਹੁੰਚੇ ਨੇ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਸ ਬੱਸ ਸਟੈਂਡ ਦੀਆਂ ਜੋ ਮੁਸ਼ਕਲਾਂ ਹਨ, ਅਸੀਂ ਉਹਨਾਂ ਨੂੰ ਦੱਸੀਆਂ ਹਨ। ਇੱਕ ਤਾਂ ਇੱਥੇ ਰਾਤ ਦਾ ਨਾਕਾ ਪੱਕਾ ਲੱਗ ਜਾਏਗਾ। ਪਹਿਲਾਂ ਜਿਵੇਂ ਹੁੰਦਾ ਸੀ ਉਸ ਤਰ੍ਹਾਂ ਰਾਤ ਦਾ ਨਾਕਾ ਹੋਏਗਾ, ਪੁਲਿਸ ਪੈਟਰੋਲਿੰਗ ਹੋਏਗੀ ਅਤੇ ਜੋ ਐਸਐਸਓ ਵਾਲੀ ਗੱਡੀ ਆ ਉਹ ਵੀ 2-3 ਦਿਨਾਂ ਤੱਕ ਇੱਥੇ ਅੱਡੇ ਤੇ ਖੜਿਆ ਕਰੇਗੀ ਰਾਤ ਨੂੰ, ਦਿਨੇ ਵੀ ਅਤੇ ਰਾਤ ਨੂੰ ਵੀ ਉਹ ਗੱਡੀ ਇੱਥੇ ਖੜਾ ਕਰੇਗੀ। ਸਮੂਹ ਦੁਕਾਨਦਾਰ ਜਿਹੜੇ ਚੋਰੀਆਂ ਹੋਈਆਂ ਨੇ, ਉਹ ਕਹਿੰਦੇ 2-3 ਦਿਨਾਂ ਵਿੱਚ ਜੋ ਚੌਂਕੀ ਇੰਚਾਰਜ ਇੱਥੇ ਪਹੁੰਚ ਗਿਆ, ਅਸੀਂ ਉਹਨਾਂ ਨੂੰ ਸਾਰੀਆਂ ਚੋਰੀਆਂ ਬਾਰੇ ਪੁੱਛਾਂਗੇ ਕਿ ਕਿੰਨੀਆਂ ਇੱਥੇ ਚੋਰੀਆਂ ਹੋਈਆਂ ਨੇ, ਕੋਈ ਮਾਲ ਬਰਾਮਦ ਵੀ ਹੋਇਆ ਕਿ ਨਹੀਂ ਹੋਇਆ। ਇਸ ਵਾਸਤੇ ਤੁਸੀਂ ਅੱਜ ਜਿਹੜਾ ਇਹ ਧਰਨਾ ਸਾਡੀ ਰਾਏ ਦੇ ਨਾਲ ਸਮਾਪਤ ਕਰ ਦਿਓ। ਅੱਗੇ ਐਸਐਚਓ ਸਾਹਿਬ ਇੱਥੇ ਆਉਣਗੇ, ਉਹ ਤੁਹਾਨੂੰ ਵਿਸ਼ਵਾਸ ਦਿਵਾਉਣਗੇ ਕਿ ਉਹ ਆਪਣੀ ਸੁਰੱਖਿਆ ਲਈ ਜ਼ਿੰਮੇਵਾਰ ਹਨ। ਡੀਐਸਪੀ ਫਾਜ਼ਿਲਕਾ ਸਾਹਿਬ ਨੇ ਵੀ ਇਹ ਸਾਡੀ ਬੇਨਤੀ ਨੂੰ ਸਵੀਕਾਰ ਕਰ ਲਿਆ ਹੈ ਅਤੇ ਉਹਨਾਂ ਨੇ ਨਾਕਾ ਲਾਉਣ ਦੀ ਵੀ ਆਪਾਂ ਨੂੰ ਕਹਿ ਦਿੱਤਾ ਕਿ ਇੱਥੇ ਨਾਕਾ ਲੱਗੇਗਾ। ਸੋ ਮੇਰੀ ਜੋ ਐਸਐਚਓ ਸਾਹਿਬ ਬਾਹਰ ਆਉਂਦੇ ਨੇ, ਉਹ ਤੁਹਾਨੂੰ ਵਿਸ਼ਵਾਸ ਦਿਵਾਉਣਗੇ। ਸਮੂਹ ਦੁਕਾਨਦਾਰ ਜੇਕਰ ਇਹਨਾਂ ਗੱਲਾਂ ਨਾਲ ਸਹਿਮਤ ਆ ਤਾਂ ਆਪਾਂ ਧਰਨਾ ਚੱਕਣ ਲਈ ਰਾਜ਼ੀ ਹਾਂ। ਜੇਕਰ ਤੁਸੀਂ ਨਹੀਂ ਸਹਿਮਤ ਤਾਂ ਧਰਨਾ ਨਹੀਂ ਚੁੱਕਿਆ ਜਾਵੇਗਾ। ਸੋ ਮੈਂ ਸਮੂਹ ਦੁਕਾਨਦਾਰਾਂ ਨੂੰ ਬੇਨਤੀ ਆ ਕਿ ਐਸਐਚਓ ਖੂਈਖੇੜਾ ਜੋ ਡੀਐਸਪੀ ਸਾਹਿਬ ਨੇ ਆਪਣੇ ਦੁੱਖ ਤਕਲੀਫਾਂ ਸੁਣਨ ਵਾਸਤੇ ਭੇਜੇ ਹਨ, ਅਗਰ ਉਹਨਾਂ ਦੀਆਂ ਗੱਲਾਂ ਨਾਲ ਆਪਾਂ ਸਾਰੇ ਸਹਿਮਤ ਹਾਂ ਤਾਂ ਫਿਰ ਆਪਾਂ ਧਰਨਾ ਚੁੱਕ ਦੇਵਾਂਗੇ, ਨਹੀਂ ਤਾਂ ਧਰਨਾ ਲੱਗਾ ਰਹੇਗਾ। ਉਹ ਚਾਹ ਪੀ ਰਹੇ ਨੇ, ਮੈਂ 2 ਮਿੰਟਾਂ ਤੱਕ ਆ ਰਹੇ ਨੇ ਇੱਥੇ। ਓਨਾ ਦੇਰ ਤੱਕ ਸਾਰੇ ਇੱਥੇ ਬੈਠੇ ਰਹੋ, ਚਾਹ ਪੀ ਰਹੇ ਨੇ, ਚਾਹ ਪੀ ਕੇ ਆਉਣਗੇ।
ਬੈਠੇ ਹੋ, ਚਲੋ। ਅਤੇ ਇੱਕ ਤਾਂ ਨਾ ਮੇਰੀ ਡਾਕਟਰ ਸਾਹਿਬ ਕੋਲੇ ਖੜੇ ਸੀ ਉਸ ਟਾਈਮ, ਤੇ ਆਪਣੀ ਡਿਮਾਂਡ ਸੀ ਵੀ ਆਪਾਂ ਇੱਕ ਤਾਂ ਪੱਕਾ ਨਾਕਾ ਲਵਾਈਏ, ਜਿਹੜਾ ਪਹਿਲਾਂ ਲੱਗਿਆ ਹੋਇਆ ਸੀ ਉਸੇ ਤਰ੍ਹਾਂ ਹੀ। ਦੂਜੀ ਕਹਿੰਦੇ ਜੀ ਇਹ ਜਿਹੜੀ ਗੱਡੀ ਖੜੀ ਐ ਐਸਐਸਐਫ ਵਾਲੀ ਉਧਰ ਟੋਲ ਤੇ, ਉਹ ਗੱਡੀ ਆਪਾਂ ਇੱਥੇ ਮਾਰਕੀਟ ਦੇ ਅੱਗੇ ਕਿਤੇ ਜਾ ਕੇ ਖੜੀ ਕਰ ਦਈਏ, ਡੇਲੀ ਇੱਥੇ ਪੁਆਇੰਟ ਇੱਥੇ ਬਣਾ ਦਈਏ। ਤੇ ਅਫਸਰਾਂ ਨਾਲ ਮੇਰੀ ਗੱਲ ਹੋ ਗਈ ਹੈ, ਮੰਗ ਪੱਤਰ ਮੈਂ ਤੁਹਾਡਾ ਲੈ ਲਿਆ ਹੈਗਾ ਤੇ ਨਾਕਾ ਤੁਹਾਡਾ ਅੱਜ ਆ ਜਾਊਗਾ। ਤੇ ਜਿਹੜੀ ਉਹ ਗੱਡੀ ਵਾਲੀ ਗੱਲ ਹੈਗੀ, ਉਹ ਗੱਡੀ ਚੰਡੀਗੜ੍ਹ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ ਲੋਕੇਸ਼ਨ ਦੀ, ਵੀ ਕਿੱਥੇ ਖੜੀ ਕਰਨੀ ਹੈ, ਕਿੱਥੇ ਨਹੀਂ ਖੜੀ ਕਰਨੀ। ਉਹ ਜਲਦ ਤੋਂ ਜਲਦ ਪਰਮਿਸ਼ਨ ਲੈ ਕੇ ਤੇ ਪੂਰੀ ਕੋਸ਼ਿਸ਼ ਕਰਾਂਗੇ, ਜਿਵੇਂ ਆਹ ਮੇਰੇ ਵਾਲੀ ਗੱਡੀ ਖੜੀ ਹੈ ਉਸੇ ਤਰ੍ਹਾਂ ਪੁਆਇੰਟ ਬਣਾ ਦੇਣਗੇ ਪੱਕਾ। ਤੇ ਹੋਰ ਕੋਈ ਗੱਲਬਾਤ ਹੈ ਤਾਂ ਦੱਸ ਦਿਓ ਜੀ।
ਜਿਹੜੀ ਸਰ ਚੋਰੀ ਹੋਈ ਹੈ?
ਹਾਂ, ਜਿਹੜੀ ਚੋਰੀ ਹੋਈ ਹੈ ਉਹ ਐਕਚੁਅਲੀ ਕੀ ਹੈ, ਡਿਊਟੀਆਂ ਕਰਨ ਕਰਕੇ ਨਾ ਗੱਲਬਾਤ ਹੋ ਨਹੀਂ ਸਕੀ। ਉਹ ਜਿਹੜੀ ਵੀ ਹੈ ਇੱਕ ਦੋ ਦਿਨਾਂ 'ਚ ਨਾਲ ਦੀ ਨਾਲ ਆਪਾਂ ਕਰਾ ਦਿਆਂਗੇ। ਵੀਡੀਓ ਵਾਡੀਓ ਆ ਗਏ ਹੈਗੇ ਜਿਹੜੇ ਸਾਰਾ।
ਸਰ, ਇਸ ਤੋਂ ਪਹਿਲਾਂ ਹੀ ਚੋਰੀਆਂ ਕਾਫੀ ਹੋਈਆਂ, ਉਹ ਵੀ ਨਹੀਂ ਕੋਈ ਪਤਾ ਲੱਗਿਆ ਜੀ।
ਨਹੀਂ ਨਹੀਂ, ਇਸ ਤੋਂ ਪਹਿਲਾਂ ਜਿਹੜੀ ਵੀ ਚੋਰੀ ਹੈ ਸਾਰੀ ਅੰਡਰ ਪ੍ਰੋਸੈਸ ਹੈਗੀ। ਇਹ ਨਹੀਂ ਹੈਗੀ ਵੀ ਪੁਲਿਸ ਉੱਥੇ ਚੋਰੀਆਂ ਹੋ ਗਈ ਤੇ ਇਹ ਕੀ ਹੁੰਦਾ ਕੀ ਹੈ ਜੀ, ਜਿਵੇਂ ਇੱਕ ਚੋਰ ਫੜਿਆ ਗਿਆ ਨਾ ਜੀ, ਤੇ ਸਾਰੇ ਚੋਰ ਜਿੰਨੇ ਵੀ ਚੋਰ ਹੁੰਦੇ ਹੈਗੇ, ਇਹਨਾਂ ਦਾ ਸਾਰਾ ਤਾਲਮੇਲ ਆਪਸ 'ਚ ਹੁੰਦਾ ਹੈਗਾ ਤੇ ਕਰ ਲਿਆਂਗੇ ਜੀ ਜਲਦੀ ਆਪਾਂ।
ਸਰ, ਇੱਕ ਕਦੋਂ ਫੜਿਆ ਜਾਏ?
ਸਾਹਿਬ ਜੀ ਨਾਲ ਪੱਕਾ ਵਿਸ਼ਵਾਸ ਦਿਵਾਓ ਵੀ ਨਾਕਾ ਸਾਡਾ ਇੱਥੇ ਰੋਜ਼ ਦਾ ਲੱਗੇ।
ਪੱਕਾ ਜੀ ਪੱਕਾ।
ਹਾਂ, ਇਹ ਨਹੀਂ ਭਈ ਇੱਕ ਦੇ ਲੱਗੇ ਤੇ ਦੋ ਦੇ ਲੱਗੇ ਨਾ, ਐ ਇੱਕੋ ਗੁਣੀਆਂ ਹੋ ਜਾਵੇ
ਇੱਕ ਮਿੰਟ।
ਨਾਕਾ ਨਾਕਾ ਸ਼ੋਰ ਲੱਗੂਗਾ ਜੀ, ਪੱਕਾ ਵਿਸ਼ਵਾਸ ਹੈ।
ਪੂਰਾ। ਹਾਂਜੀ, ਹਾਂ
ਉਹ ਗੱਡੀ ਵੀ ਇੱਧਰ ਕਰਵਾ ਦਿਆਂਗੇ 2-4 ਦਿਨ 'ਚ, ਸ਼ੋਰ ਹੈ ਜੀ।
ਹਾਂ
ਹਾਂ ਹਾਂ, ਉਹ ਜਿਹੜੀ ਪੈਟਰੋਲਿੰਗ ਵਾਲੇ, ਪੈਟਰੋਲਿੰਗ ਵਾਲੇ ਵੀ ਕਰਾ ਦਿਆਂਗੇ ਜੀ, ਪੈਟਰੋਲਿੰਗ ਵਾਲਾ ਵੀ, ਪੈਟਰੋਲਿੰਗ ਵੀ ਕਰਵਾਵਾਂਗੇ ਜੀ।
ਹਾਂ, ਹਾਂਜੀ ਹਾਂਜੀ, ਠੀਕ ਹੈ।
ਇੱਕ ਨਾ ਸਰ ਹੋਰ ਸਵਾਲ ਸੀ, ਜਦੋਂ ਨਾ ਇਹ ਦੁਕਾਨਦਾਰ ਦਰਖਾਸਤ ਦੇਣ ਜਾਂਦੇ ਆ ਚੌਕੀ ਦੇ ਵਿੱਚ ਤੇ ਉਹ ਗੱਡੀ ਵਾਲੇ ਕਹਿੰਦੇ ਨੇ ਵੀ ਤੇਲ ਪਾਓ ਤੇ ਫਿਰ ਅਸੀਂ ਜਾ ਕੇ ਜਾਵਾਂਗੇ।
ਨਹੀਂ ਨਹੀਂ ਬਿਲਕੁਲ ਇਹ ਪੱਤਰਕਾਰ ਇਹ ਨਾ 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 ਠੀਕ, ਚਲੋ ਤੁਸੀਂ ਸਵਾਲ ਚੱਕਿਆ, ਕੋਈ ਗੱਲ ਨਹੀਂ, ਆਪਾਂ ਮੈਂ ਵੈਰੀਫਾਈ ਕਰ ਲਾਂਗੇ।
ਇਹ ਗੱਲ ਹੋ ਰਹੀ ਹੈ ਸਰ, ਸਾਰੇ ਗੱਲ ਕਰ ਰਹੇ ਜੀ।
ਵੈਸੇ ਨਾ ਇਸ ਤਰ੍ਹਾਂ ਦੀ ਗੱਲ ਹੁਣ ਆਉਂਦੀ ਨਹੀਂ ਹੈ ਤੇ ਨਾ ਹੀ ਆਪਾਂ ਨੂੰ ਪਬਲਿਕਲੀ ਇਸ ਤਰ੍ਹਾਂ।
ਨਹੀਂ, ਸਾਰੇ ਪਬਲਿਕ ਕਹਿ ਰਹੇ ਨੇ, ਲੋਕ ਕਹਿ ਰਹੇ ਨੇ।
ਨਹੀਂ ਨਹੀਂ, ਕੋਈ ਗੱਲ ਉਹ ਇੱਕ ਅੱਧਾ ਨਹੀਂ ਨਹੀਂ, ਕੁਦਰਤੀ ਕੋਈ ਗੱਲਬਾਤ ਨਿਕਲ ਗਈ ਹੋਣੀ, ਵੱਖਰੀ ਗੱਲ ਹੈ।
ਆਪ ਅਮਨ ਜੀ, ਅਮਨ ਜੀ, ਇੱਕ ਮਿੰਟ ਸਰ, ਸਰ ਜੀ।
ਇਸ ਤਰ੍ਹਾਂ ਐਵੇਂ ਥੋੜੀ ਹੈ ਵੀ ਪੁਲਿਸ ਜਿੱਥੇ ਵੀ ਕੋਈ ਬੰਦਾ ਜਾਏ ਪੁਲਿਸ ਕੋ ਜਾ ਤੇਲ ਪਵਾ, ਇਹ ਤਾਂ ਗੱਲ ਨਹੀਂ ਹੈਗੀ। ਬਟ ਚਲੋ ਤੁਹਾਡਾ ਸਵਾਲ ਹੈਗਾ, ਬਟ ਇਹਦਾ ਵੀ ਧਿਆਨ ਕਰਾਂਗੇ। ਵੈਸੇ ਇਹਦੀ ਗੱਲ ਹੈਗੀ ਤਾਂ ਆਪਾਂ ਸਮਝਾਵਾਂਗੇ ਕਿਸੇ ਕਿਸੇ ਤੇ ਕੋਈ ਮਜ਼ਾਕ 'ਚ ਕਈ ਵਾਰੀ ਬੰਦਾ ਕਹਿ ਦਿੰਦਾ ਹੈਗਾ ਵੀ ਯਾਰ ਖਰਚਾ ਪਾਣੀ ਦੇ ਦੇ, ਤਾਂ ਮਜ਼ਾਕ ਮਜ਼ਾਕ ਅੱਗੇ ਨਿਕਲ ਜਾਂਦੀ ਹੈਗੀ।
ਹਾਂਜੀ ਹਾਂਜੀ।
ਅੱਛਾ, ਇੱਕ ਸਵਾਲ ਪ੍ਰਸ਼ਾਸਨ ਵੱਲੋਂ ਵੀ ਹੈ, ਪੁਲਿਸ ਵੱਲੋਂ ਆਮ ਦੁਕਾਨਦਾਰ ਵਾਸਤੇ, ਕਿਉਂ ਕਹਿੰਦੇ ਨੇ ਕਿ ਨਾਕਾ ਲਗਾਇਆ ਜਾਂਦਾ ਹੈ, ਜਦੋਂ ਨਾਕਾ ਲੱਗਦਾ ਇਹ ਰੋਕਦੇ ਆ ਪੁਲਿਸ ਵਾਲੇ, ਤਾਂ ਸਾਡੇ ਲੋਕ ਸਹਿਯੋਗ ਨਹੀਂ ਕਰਦੇ। ਇਹ ਸਵਾਲ ਆਮ ਲੋਕਾਂ ਵਾਸਤੇ ਹੈ
ਕੀ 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 ਮੰਨ ਲਓ ਸਹਿਯੋਗ ਕਿਹਦਾ
ਕਿ ਮੰਨ ਲਓ ਜਦੋਂ ਨਾਕਾ ਲਗਾਇਆ ਜਾਂਦਾ ਪੁਲਿਸ ਪ੍ਰਸ਼ਾਸਨ ਵੱਲੋਂ, ਜਦੋਂ ਪੁਲਿਸ ਪ੍ਰਸ਼ਾਸਨ ਕਿਸੇ ਬੰਦੇ ਨੂੰ ਰੋਕਦੀ ਏ, ਉਹਨਾਂ ਕੋਲ ਕਾਗਜ਼ ਪੱਤਰ ਨਹੀਂ ਪੂਰੇ ਹੁੰਦੇ, ਤਾਂ ਸਾਡੇ ਲੋਕ ਹੀ ਉਸ ਬੰਦੇ ਨੂੰ ਛੁਡਵਾਉਣ ਵਾਸਤੇ ਅੱਗੇ ਆ ਜਾਂਦੇ ਹਨ। ਇਹ ਸਵਾਲ ਆਮ ਲੋਕਾਂ ਵਾਸਤੇ ਹੈ ਕਿ
ਦੇਖੋ ਦੇਖੋ, ਇਹ ਦੁਕਾਨਦਾਰਾਂ ਦੀ ਹੈ ਜੀ, ਤੁਸੀਂ ਦੂਜੀ ਗੱਲ ਕਰ ਰਹੇ ਹੋ, ਉਹ ਗੱਲ ਨਾ ਕਰੋ। ਆਪਣੇ ਭਰਾ ਬੈਠੇ, ਇਹਨਾਂ ਦੀ ਗੱਲ ਕਰਨੀ ਹੈ ਆਪਾਂ। ਜਿਹੜੀ ਇਹਨਾਂ ਦੀ ਸਮੱਸਿਆ ਹੈਗੀ ਉਹਦਾ ਹੱਲ ਹੋ ਜਾਊਗਾ। ਨਹੀਂ ਹੈ ਆਹ ਡਾਕਟਰ ਸਾਹਿਬ ਨਾਲ ਮੇਰੀ ਚੰਗੀ ਤਰ੍ਹਾਂ ਗੱਲ ਹੋ ਗਈ, ਬਾਈ ਜੀ ਨਾਲ ਗੱਲ ਹੋ ਗਈ ਮੇਰੀ। ਤੇ ਅੱਜ ਤੋਂ ਨਾਕਾ ਸਟਾਰਟ ਹੋ ਜਾਊਗਾ, ਅੱਜ ਤੋਂ ਨਾਕਾ ਸਟਾਰਟ ਹੋ ਜਾਊਗਾ, ਗੱਡੀ ਦੀ ਤੁਹਾਡੀ ਗੱਲ ਹੋ ਜਾਊਗੀ।
ਸਰ ਜੀ, ਆਪਣੀ ਦੁਕਾਨ ਦੀ ਚੋਰੀ ਹੋਈ ਸੀ ਪਹਿਲਾਂ। ਹਾਂਜੀ
ਦੋ ਹੀ ਮੇਨ ਪੁਆਇੰਟ ਹੈਗੇ ਆਪਣੀ ਜਿਹੜੀ ਗੱਲ ਹੈਗੀ। ਹੁਣ ਇਹ ਨਵੀਂ ਗੱਲ ਕਰ ਰਹੇ, ਉਹ ਚੀਜ਼ ਇੱਥੇ ਨਾ ਕਰੋ ਪੱਤਰਕਾਰ ਸਾਹਿਬ।
ਆਪਾਂ ਚੋਰੀ ਦੇ ਮੁੱਦੇ ਤੇ ਇੱਕ ਗੱਲ।
ਹਾਂ,
ਸਰ, ਚੋਰ ਵੀ ਫੜਿਆ ਗਿਆ ਸੀ, ਸਕੇਰੇ ਦਾ ਚੋਰ ਸੀ ਤੇ ਉਹਦਾ ਨਾਮ ਮੇਸ਼ੀ ਮੇਸ਼ੀ ਨਾਂ ਹੈਗਾ। ਆਪਣੀ ਦੁਕਾਨ ਦੀ ਚੋਰੀ ਕਰਕੇ ਲੈ ਗਿਆ ਸਰ, ਤਾਰਾਂ ਲੈ ਗਿਆ ਸੀ। ਅੱਜ ਤੋਂ ਸਰ 2-3 ਮਹੀਨੇ ਪਹਿਲਾਂ ਗਿਆ, ਮੈਂ ਦਰਖਾਸਤ ਵੀ ਦਿੱਤੀ ਸਰ।
ਸ਼ਾਮ ਨੂੰ ਚੌਕੀ ਚਾਰਜ ਆ ਜਾਣਾ ਹੈ, ਤੁਸੀਂ ਮੇਰਾ ਨਾਮ ਲੈ ਕੇ ਮਿਲ ਲਿਓ, ਆਹ ਚੀਜ਼ ਵੀ ਤੁਹਾਡੀ ਵੈਰੀਫਾਈ ਕਰਾ ਦਿਆਂਗੇ।
ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ ਡਾਕਟਰ ਸਾਹਿਬ, ਡਾਕਟਰ ਸਾਹਿਬ ਕੋਲ ਮੇਰਾ ਨੰਬਰ, ਡਾਕਟਰ ਸਾਹਿਬ ਨੂੰ ਮੈਂ ਮੇਰਾ ਨੰਬਰ ਦੇਤਾ, ਜੇ ਨਾ ਹੋਵੇ ਵੀਰ
ਤਾਂ ਸਰ ਸੁਣਾਈ ਨਹੀਂ ਹੋਈ ਸਰ, 2-3 ਵਾਰ ਗਿਆ ਸੀ ਉਹਨਾਂ ਕੋਲ।
ਨੰਬਰ ਮਿਲ ਗਿਆ ਆਪਾਂ ਨੂੰ,
ਛੋਟੇ ਵੀਰ ਮੇਰੇ, ਫਿਰ ਮੇਰੇ ਨਾਲ ਗੱਲ ਕਰਿਓ ਤੁਸੀਂ,
ਹਾਂਜੀ, ਠੀਕ ਹੈ ਸਰ,
ਮਾਈਕ ਤੇ ਵਿਸ਼ਵਾਸ ਦੇ ਰਿਹਾ ਜੀ, ਵੀਡੀਓ ਬਣ ਰਹੀ ਹੈ।
ਔਨ ਰਿਕਾਰਡ ਹੈਗੀ ਗੱਲ ਆ ਤੁਹਾਡੀ।
ਗੱਲ ਤਾਂ ਵਿਸ਼ਵਾਸ ਦੀ ਹੈ ਨਾ, ਉਹਦੇ ਵਿਸ਼ਵਾਸ
ਹਾਂ ਬਿਲਕੁਲ
ਹਾਂ, ਠੀਕ ਹੈ ਸਰ।
ਨੰਬਰ ਦੇ
ਠੀਕ ਹੈ ਜੀ।
ਠੀਕ ਹੈ ਸਰ।
ਹੁਣ ਮੇਰੇ ਭਰਾ ਬਣ ਕੇ ਨਾ
ਦਿਓ।
ਨਹੀਂ ਨਹੀਂ,
ਐਵੇਂ ਨਾ ਉਹ ਦੂਜੀਆਂ ਦੁਕਾਨਾਂ ਚਲੋ ਬੰਦ ਹੈ ਬਾਈ ਜੀ, ਚਲੋ ਜੀ।
ਠੀਕ ਹੈ ਸਰ।
ਹੈਂ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਐਸੇ ਵਿਸ਼ਵਾਸ ਦੇ ਕੇ ਜਾ ਰਹੇ ਨੇ, ਜੇ ਆਪਣੇ ਵਿਸ਼ਵਾਸ ਤੇ ਸਹੀ ਨਹੀਂ ਉਤਰਨਗੇ ਆਪਾਂ ਏਦਾਂ ਫਿਰ ਇਸ ਤੋਂ ਵੱਡਾ ਸੰਘਰਸ਼।
ਅਮਨ ਜੀ, ਇੱਕ ਇੱਕ।
ਆਓ।